ਹਾਂਜੀ, ਸਤਿ ਸ਼੍ਰੀ ਅਕਾਲ ਤੇ welcome ਹੈ ਤੁਹਾਡਾ ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਵੋਗੇ, ਆਪਾਂ ਵੀ ਵਧੀਆ ਆ। ਤੇ ਅੱਜ ਵਲੌਗ ਜਿਹੜਾ ਰਾਤ ਨੂੰ ਸ਼ੂਟ ਹੋਣ ਲੱਗਿਆ, ਦਿਨ ਵੇਲੇ ਨਾ ਆਪਾਂ ਕੱਲ ਜਦੋਂ ਤੁਹਾਨੂੰ ਦੱਸਿਆ ਸੀ ਉੱਥੇ ਮਾਲ ਗਏ ਸੀ, ਬਹੁਤ ਜ਼ਿਆਦਾ ਥੱਕ ਗਏ ਤੇ ਲੇਟ ਸੁੱਤੇ ਤੇ ਅੱਜ ਲੇਟ ਹੀ ਉੱਠੇ। ਤੇ ਹੁਣ ਆਪਾਂ ਜਾ ਰਹੇ ਹਾਂ ਮੇਰੀ ਭੈਣ ਕੇ ਪਿੰਡ ਮਾਣੂ ਕੇ, ਤੇ ਸਾਨੂੰ ਕਾਫੀ ਹਨੇਰਾ ਹੋ ਗਿਆ ਦੇਖੋ।
ਮਾਨੋ ਕੇ ਚਾਹ।
ਤੇ ਹੁਣ ਘਰ ਤੋਂ ਤੁਰ ਪਏ ਆ ਤੇ ਦੇਖਦੇ ਆਂ ਵੀ ਕਿੰਨਾ ਟਾਈਮ ਲੱਗਦਾ ਅੱਗੇ। ਭਾਬੀ ਹੁਣੀ ਇੱਧਰ ਬੈਠੇ ਨੇ, ਗੋਪੀ ਵੀਰੇ ਹੁਣੀ, ਅਰਸ਼ੀ ਮੇਰੀ ਸਿਸਟਰ ਇੱਧਰ ਬੈਠੇ ਨੇ।
ਮੈਂ ਕਿਹਾ ਮੈਂ ਨਹੀਂ ਕਰਦੀ
ਇੱਥੇ ਰੁਕੇ ਸੀਗੇ ਉਹ ਗੋਲ ਗੱਪੇ ਖਾਣ।
ਠੀਕ ਆ ਹਰਮਨ, ਅਸੀਂ ਤਾਂ ਦੀਪੇ ਕੇ ਪਿੰਡ ਚੱਲੇ ਆ। ਬੱਚੀਏ ਪੰਜ ਸਾਲ ਦੀ। ਇੱਕ ਮਿੰਟ।
ਤੇ ਆ ਮੇਰੀ ਕੁੜੀ ਥੋੜਾ ਆਨੰਦ ਕੌਰ ਥੋੜਾ ਗੱਡੀ ਵਿੱਚ ਇਰੀਟੇਟ ਹੋ ਰਹੀ ਆ।
ਹੈਲੋ, ਕਿਵੇਂ ਸੀ? ਮੈਂ ਕਿਹਾ ਫੋਨ ਲਾਇਆ।
ਆਨੰਦ ਕੌਰ ਇਰੀਟੇਟ ਹੋ ਰਿਹਾ ਵਾ ਸਾਡਾ ਮੁੰਡਾ।
ਨੋ ਬੇਬੀ, ਨੋ ਬੇਬੀ, ਨੋ ਬੱਤ ਦਾ।
ਓ ਕੀ ਹੋਇਆ?
ਲਓ ਵੀ ਹੁਣ ਰਾਹ 'ਚ ਹੀ ਰੁਕੇ ਸੀਗੇ ਕੋਟਕਪੂਰੇ ਜਾਂਦੇ, ਕੋਟਕਪੂਰੇ ਆ ਗਏ,
ਲੈ ਵੀ ਗੋਲ ਗੱਪੇ ਖਾਣ ਲੱਗੇ ਆ, ਚਾਟ ਐਨ ਨੇ ਭੁੱਖ ਬਹੁਤ ਜ਼ਿਆਦਾ ਪੀ ਪੀ ਲੱਗੀ, ਤਾਂ ਕਰਕੇ ਪੇਟ ਪੂਜਾ ਕਰਨ ਲੱਗੇ।
ਗੋਲ ਗੱਪੇ ਖਾਣ ਲੱਗੇ ਹੁਣ ਜੀ।
ਤੇ ਰਾਤ ਨੂੰ ਫਿਰ ਮੈਗੀ ਖਾਊਗੀ ਨਾ।
ਆਹ ਬੈਠੇ ਸਾਰੇ ਜਾਣੇ ਮਗਰ,
ਸਾਰਾ ਭਾਰ ਦਿਨ ਚੱਲ ਕੋਈ ਨਹੀਂ।
ਇੱਧਰ ਮਤਾਬ ਵੀ ਫਿਰਦਾ। ਕਿਵੇਂ ਆ?
ਵਧੀਆ ਆ।
ਠੀਕ ਆ।
ਵਧੀਆ
ਹਾਂਜੀ ਜੀ, ਹੁਣ ਆਪਣੀ ਆ ਗਈ ਹੈ ਚਾਟ ਪਾਪੜੀ। ਆਪਾਂ ਲੱਗੇ ਆ ਖਾਣ, ਆਪਾਂ ਹੀ ਲੱਗੇ ਆ, ਦੀਦੀ ਨਹੀਂ ਖਾਣ ਲੱਗੇ।
ਮੈਂ ਕੀ ਖਾਣਾ, ਮੇਰੀ ਕੁੜੀ ਨਹੀਂ ਫੜਦਾ ਕੋਈ।
ਅਸ਼ ਦੀਦੀ ਦੇ ਅੱਜ ਮਿਲੇ ਸੀਗੇ ਤੇ ਫੈਨ ਤੇ ਹੁਣੇ ਮਿਲ ਕੇ ਗਏ।
ਹਾਂਜੀ, ਹੁਣੇ ਮਿਲ ਕੇ ਗਏ ਨੇ, ਉਹ ਵਧੀਆ ਸੀਗੇ ਨੇਚਰ ਦੇ। ਸਾਨੂੰ ਕਹਿੰਦੇ ਸੀਗੇ ਕਿ ਘਰ ਚੱਲੋ, ਅਸੀਂ ਕਿਹਾ ਵੀ ਫੇਰ ਆਵਾਂਗੇ। ਤੁਸੀਂ ਕਮੈਂਟ ਕਰਕੇ ਜ਼ਰੂਰ ਸਾਨੂੰ ਦੱਸ ਦਿਓ ਆਪਦੇ ਘਰ ਦਾ ਐਡਰੈਸ, ਅਸੀਂ ਆ ਜਾਂਗੇ।
ਹਾਂ, ਜਿਹਨੇ ਜਿਹਨੇ ਮਿਲਣਾ ਆ।
ਹਾਂ, ਜਿਹਨੇ ਵੀ ਸਾਨੂੰ ਮਿਲਣਾ ਐਡਰੈਸ ਦੱਸ ਦਿਓ, ਆਪਾਂ ਹੁਣ ਫ੍ਰੀ ਆ। ਹਾਏ, ਮੇਰੀ ਕੁੜੀ ਦਹੀਂ ਖਾ ਗਈ। ਆਪਾਂ ਭੈਣ ਕੇ ਪਿੰਡ ਗਏ ਸੀ ਪਹੁੰਚ, ਜ਼ਿਆਦਾ ਹੀ ਕਲੋਜ਼ ਹੋ ਗਿਆ। ਭੈਣ ਕੇ ਪਿੰਡ ਆਪਾਂ ਗਏ ਸੀ ਪਹੁੰਚ ਤੇ ਸਾਰੇ ਜਾਣੇ ਇੱਧਰ ਪਏ ਹੋਏ ਨੇ, ਭਾਬੇ ਹੁਣੇ। ਇੱਧਰ ਹੋ ਰਹੀ ਆ ਮੈਗੀ ਰੈਡੀ, ਰੈਡੀ ਹੋ ਰਹੀ ਆ।
ਹੂੰ
ਇੱਧਰ ਸਾਡੇ ਜੀਜੂ ਜੀ ਆ ਇੰਗਲੈਂਡ, ਉਹ ਇੰਗਲੈਂਡ ਵਾਲੇ ਕਹੀ ਜਾਣੀ ਆ, ਮਡੀਲਾ ਵਾਲੇ। ਤੇ ਇੱਧਰ ਮੈਗੀ ਰੈਡੀ ਹੋ ਗਈ,
ਨਹੀਂ, ਬਸ ਦਸ ਪੰਦਰਾਂ ਮਿੰਟ ਹੋਰ।
ਦਸ ਪੰਦਰਾਂ ਮਿੰਟ ਹੋਰ ਲੱਗਣਗੇ।
ਨਾ ਸੱਟ ਲਈ ਵਿੱਚ।
ਹਾਂ,
ਤੇ ਇਹ ਕੀ ਕੁਛ ਪਾਇਆ ਹੋਇਆ ਵਿੱਚ? ਹਾਏ, ਲਸਣ ਮੋਟਾ ਸਿੱਧਾ ਹੀ ਲਸਣ
ਇਹ ਕੀ ਆ? ਕੀ ਆ ਇਹ?
ਗ- ਗ- ਕੀ ਹੈ?
ਇਹ ਪਿਆਜ਼, ਮਿਰਚਾਂ ਤੇ ਲਸਣ ਤੇ ਪਿਆਜ਼ ਪਿਆਜ਼
ਮੇਰੀ ਕੁੜੀ ਦੀ ਮੈਗੀ ਚ ਛਿ- ਛਿੱਟੇ ਛੁੱਟੇ ਨਾ ਪਾ ਦਿਓ ਮੈਗੀ ਵਾਲੇ। Thanks thanks ਭਈਆ, thanks. ਚੱਲ ਠੀਕ ਆ।
ਇਹਨੂੰ ਤੇ ਮਿਰਚ ਜ਼ਿਆਦਾ ਲੱਗਣੀ ਹੈ।
ਹਾਏ ਮਿਰਚ ਫਿਰ ਤੂੰ ਪਾਈ ਨਾ,
ਨਹੀਂ, ਮੈਂ ਤੇ ਕੋਈ ਘੱਟ ਹੀ ਪਾਈ ਮਿਰਚ ਤੇ।
ਗੋਪੀ, ਤੂੰ ਕਿੰਨੀ ਵਾਰੀ ਮੈਗੀ ਬਣਾ ਲਈ?
ਮੈਂ ਤੇ ਪਤਾ ਨਹੀਂ ਕਿੰਨੀ ਵਾਰੀ
ਅਣਗਿਣਤ ਵਾਰੀ।
ਮਸਾਲਾ ਬਾਹਲਾ ਤਾਂ ਨਹੀਂ ਪਾਇਆ?
ਹੂੰ ਮਸਾਲਾ ਚੈੱਕ ਕਰ।
ਹਿਸਾਬ ਦਾ ਪਾਇਆ ਹੋਣਾ ਇੱਕ ਮੈਗੀ ਦੇ ਪੈਕਟ।
ਕਿਵੇਂ ਆ ਮਸਾਲਾ?
ਹਜੇ ਮੈਗੀ ਵੀ ਪਾਉਣੀ ਆ।
ਮੈਗੀ ਪਾਉਣੀ ਹਲੇ ਬਈ।
ਸਹੀ ਆ, ਸਹੀ ਆ।
ਨਾਲੇ ਆਏ ਜਗ੍ਹਾ ਕਰਦੀ ਫਿਰ
ਹਾਂ,
ਨਹੀਂ ਨਹੀਂ, ਸਹੀ ਆ।
ਮੂੰਹ।
ਹੁਣ ਹੋਰ ਨਾ ਕੁਝ ਵੀ ਪਾਵੀਂ ਭਰਾਵਾ, ਬਹੁਤ ਜ਼ਿਆਦਾ ਅਹ, ਮਸਾਲੇਦਾਰ ਆ।
ਹੂੰ।
ਲੈ ਅੱਠ ਮੈਗੀ ਦੇ ਪੈਕਟ ਆ ਤੇ ਉਹ ਤੇ ਪੈਣੇ ਤੇ ਹੈਗੇ ਮਸਾਲੇ ਤੇ ਲੂਣ।
ਹਾਂ, ਬਸ ਬਹੁਤ ਆ, ਬਹੁਤ ਆ, ਮਤਲਬ ਕਿ ਮਸਾ ਮਸਾਲਾ ਬਹੁਤ ਜ਼ਿਆਦਾ ਟੇਸਟੀ ਆ।
ਬਸ ਇਹ ਤੇ ਗੱਲਾਂ ਨਾ ਫਿਰ ਕੌਣ ਦਿਆ ਤਿਆਰ ਕਰਨ ਦਿਆ ਅੱਛੀ ਵੀਰ ਗੋਪੀ ਕੱਪ ਗਿਰੀ ਐ ਤੁਹਾਨੂੰ ਪਤਾ ਫਿਰ।
ਕੌਣ ਕੌਣ? ਹੂੰ ਹੂੰ, ਠੰਡਾ ਚੱਲਦਾ।
ਹਾਂ, ਤੁਹਾਨੂੰ ਹੁਣ ਕੀ ਵਿੱਚ ਦੱਸੀਏ, ਇਹ ਮਸਾਲੇ ਬੜੇ ਪਾਏ ਆਪਾਂ, ਭਸਮਾਂ ਬੜੀਆਂ ਪਾਈਆਂ ਨੇ।
ਕੀ ਦੱਸ ਗਏ? ਪਾਸਵਾਂ ਪਾਈਆਂ ਵਿੱਚ।
ਇੱਕ ਦੀ ਖਾ ਲਊਗਾ, ਬਾਰ ਬਾਰ ਮੰਗੂਗਾ ਵੀ ਵੀ ਗੋਪੀ ਫੇਰ ਤਿਆਰ ਕਰ।
ਹਾਂ ਹਾਂ। ਖਾਊ ਕੌਣ, ਵਾਰ ਵਾਰ ਮੰਗੂ।
ਤੁਹਾਨੂੰ ਪਤਾ ਹੀ ਆਪਾਂ ਇੱਕ ਵਾਰੀ ਕ- ਕਰ ਦਿੰਨੇ ਹਨਾ ਵੀ ਅਸੀਂ ਤਿਆਰ।
ਹੂੰ।
ਗੈਸ ਗੈਸ ਘੱਟ ਹੀ ਕਰਨੀ
ਅੱਛਾ, ਚੱਕ ਮੈਗੀ ਵੀ ਪਾ ਦੀ ਆਈ।
ਹੈ ਵੀ ਉਹ ਉਹ ਪਾਉਣਾ, ਮੈਂ ਪਾਣੀ ਪਾਉਣਾ।
ਅੱਛਾ,
ਹਾਂ,
ਠੀਕ ਆ।
ਠੀਕ ਹੈ ਜੀ।
ਨਹੀਂ, ਪਹਿਲਾਂ ਕੱਲੀ ਨਹੀਂ ਪਾਉਂਦੇ ਹੁੰਦੇ ਪਾਣੀ 'ਚ?
ਨਾ ਨਾ, ਉਹ ਮੈਂ ਨਹੀਂ ਹੈਗਾ ਕਰਦਾ। ਉਹ ਹੈ ਵੀ ਹੈਗੇ ਆ ਵੀ ਜਿਹੜੇ ਬੱਚੇ ਛੋਟੇ ਹੁੰਦੇ ਉਹ ਤਿਆਰ ਕਰ, ਉਹ ਆਪਾਂ ਹੈਗੇ ਤੁਹਾਨੂੰ।
ਛੋਟੇ ਜਵਾਕ ਜਿਹੜੇ। ਪਾਣੀ ਪੈ ਗਿਆ ਮੈਗੀ 'ਚ ਹੁਣ।
ਜੇ ਆਪਾਂ ਪਾਣੀ ਵੱਧ ਪਾ ਪਾਤਾ ਉਹਦਾ ਹੱਲ ਨਹੀਂ ਹੈਗਾ, ਜੇ ਘੱਟ ਪਾਣੀ ਪਾਇਆ ਫਿਰ ਉਹਦਾ ਹੱਲ ਹੋ ਸਕਦਾ ਵਾ।
ਹੂੰ। ਠੀਕ ਆ।
ਤੇ ਜਿਹੜਾ ਆਪਾਂ ਪਾਣੀ ਪਾਤਾ ਵੱਧ ਉਹਦਾ ਇਲਾਜ ਨਹੀਂ ਹੈਗਾ, ਉਹਦਾ ਫਿਰ ਔਖਾ ਹੁੰਦਾ ਫਿਰ।
ਠੀਕ ਆ। ਹੂੰ
ਜਿਹੜੇ ਫਿਰ ਲੂਣ ਮਸਾਲੇ ਹੁੰਦੇ ਆ ਉਹਨਾਂ ਕਦੀ ਫਿਰ ਘੱਟ ਪੈ ਗਿਆ, ਵੱਧ ਪੈ ਤਾਂ ਕਰਕੇ ਫਿਰ।
ਹੂੰ ਹੂੰ ਹੂੰ।
ਗੋਪੀ ਨੇ ਕਿੰਨੀ ਕੁ ਟੇਸਟੀ ਤਿਆਰ ਕਰਤੀ, ਥੋੜੇ ਜਿਹੇ ਚਟਨਾ ਪਾਓ। ਹੈਂ, ਦੱਸੋ ਭਾਬੀ।
ਕੰਨਾਂ 'ਚ ਧੂੰਆਂ ਨਿਕਲਣ ਡਿਆ।
ਤੁਹਾਡੇ
ਬੁਰੇ ਹਾਲ ਆ।
ਸੱਚੀ ਇੰਨੀ ਜ਼ਿਆਦਾ ਮਿਰਚ ਖਾਂਦਾ ਨਾ ਗੋਪੀ, ਬਹੁਤ ਜ਼ਿਆਦਾ ਮਿਰਚ ਖਾਂਦਾ ਏ। ਤੇ ਆਪਾਂ ਆ ਗਏ ਸੀਗੇ ਘਰ ਤੇ ਅਹ, ਭੈਣ ਦੇ ਘਰ ਆਏ ਸੀ, ਤੁਹਾਨੂੰ ਰਾਤ ਦੱਸਿਆ ਹੀ ਸੀਗਾ। ਰਾਤ ਆਪਾਂ ਨੂੰ ਬਹੁਤ ਜ਼ਿਆਦਾ ਹਨੇਰਾ ਹੋ ਗਿਆ ਸੀ, ਇਸ ਲਈ ਆਪਾਂ ਵਲੌਗ ਨਹੀਂ ਸ਼ੂਟ ਕੀਤਾ, ਸੌਂ ਗਏ ਸੀ। ਹੁਣ ਹੋ ਗਈ ਆ ਮਾਰਨਿੰਗ, ਮਾਰਨਿੰਗ ਆਪਾਂ ਉੱਠ ਖੜੇ ਆ ਤੇ ਰੈਡੀ ਵਗੈਰਾ ਆਪਾਂ ਹੋ ਚੁੱਕੇ ਆ। ਅੱਜ ਆਪਾਂ ਜਾਣਾ ਮੋਗੇ। ਮੈਂ ਤੁਹਾਨੂੰ ਦੱਸਿਆ ਸੀ ਕਿ ਮੈਨੂੰ ਥੋੜੀ ਪ੍ਰੋਬਲਮ ਆ ਤੇ ਡਾਕਟਰ ਨੂੰ ਆਪਾਂ ਦਿਖਾਉਣ ਜਾਣਾ ਆ ਵੀ ਡਾਕਟਰ ਕੀ ਕਹਿੰਦੇ ਨੇ। ਤੇ ਇੱਧਰ ਬਾਹਰ ਭਾਬੀ ਬੈਠੇ ਨੇ, ਧੁੱਪ ਸੇਕ ਰਹੇ ਨੇ ਸਨ। ਉਹ ਐਡਾ ਮਸਾਂ ਹੀ ਇੱਥੇ ਸੱਚੀ ਭਾਬੀ ਸੂਰਜ ਮਿਲਿਆ ਸਾਨੂੰ ਤਾਂ, ਨਹੀਂ ਤਾਂ ਉੱਥੇ ਤਾਂ ਬੜਾ ਹੀ ਔਖਾ ਸੀ, ਬਹੁਤ ਜ਼ਿਆਦਾ ਠੰਡ ਸੀ। ਜਿਹਨੇ ਵੀ ਆਉਣਾ ਹੈ ਯੂਕੇ ਵਾਲੇ ਨੇ ਹੁਣ ਆ ਜਾਓ, ਹੁਣ ਬਹੁਤ ਵਧੀਆ ਧੁੱਪਾਂ ਨਿਕਲਦੀਆਂ, ਵਧੀਆ ਰਹੋਗੇ। ਤੇ ਬਾਅਦ ਵਿੱਚ ਆਏ ਤਾਂ ਫਿਰ ਕੋਈ ਫਾਇਦਾ ਨਹੀਂ, ਫਿਰ ਇੱਧਰ ਵੀ ਬਹੁਤ ਜ਼ਿਆਦਾ ਠੰਡ ਹੋ ਜਾਣੀ ਆ। ਤੇ ਆਪਾਂ ਜਾਣ ਆਨੰਦ ਕੌਰ, ਆਨੰਦ ਕੌਰ, ਗੋਪੀ ਬਹਿ ਜਾ, ਵਿੱਚ ਹਵਾ ਚੱਲਦੀ ਆ, ਮੂਹਰੇ ਬਹਿ ਜਾ ਲੈ ਕੇ ਇਹਨੂੰ।
ਡਰ ਕੇ ਵਿੱਚ ਵੱਜੇ
ਦੇਖੋ ਆ ਤਿਆਰ ਬਿਆਰ ਹੋ ਕੇ ਹੁਣ ਮੱਝਾਂ ਹੱਕਦੀਆਂ।
ਇੱਧਰ ਨਾ
ਆਖਾ ਹੋਇਆ ਤੂੰ ਤਾਂ ਡਰਾਉਣਾ ਉਹਨੂੰ ਲੈ।
ਤੂੰ ਫਿਰ ਨਾ ਡਰਾਣਾ ਵੀ ਤੇ ਇੱਧਰ ਨੂੰ ਕਰ ਲੈ ਭਰਾਵਾ, ਉੱਧਰ ਨੂੰ ਕਰ, ਉੱਧਰ ਨੂੰ ਕਰ ਲੈ ਗੱਡੀ। ਗੱਡੀ ਨਾ ਵਿੱਚ ਵੱਜੇ, ਇਸ ਲਈ ਅਸੀਂ ਆ, ਇੱਥੇ ਖੜੇ ਸੀਗੇ ਉਹਨੂੰ ਮੱਝ ਨੂੰ ਉਹ ਪਾਸੇ ਕਰਨ ਵਾਸਤੇ। ਜੀ ਆਪਾਂ ਪਹੁੰਚ ਚੁੱਕੇ ਹਾਂ ਮੋਗੇ, ਮੋਗੇ ਬਾਈਪਾਸ ਤੇ।
ਮੈਂ ਕਿਹਾ ਸੀ, ਮੈਂ ਕਿਹਾ ਇਹ ਦਵਾ ਦੇ, ਕਹਿੰਦਾ ਇਹ ਨਹੀਂ ਲੈਣੀ।
ਬਾਈਪਾਸ ਤੇ ਆਪਾਂ ਵੇਟ ਕਰ ਰਹੇ ਹਾਂ ਕਿਸੇ ਦੀ।
ਉਹਨੇ ਤਾਂ ਹੀ ਤੋੜ ਦੀ ਗੱਡੀ ਚ ਫਸਾਦਾ ਬਾਅਦ ਚ ਵਿਚੇੜੀਆਂ ਜਿਹੜੀ।
ਆਨੰਦ ਕੌਰ ਆ ਜਿਹੜੀ, ਉਹ ਸਾਡੀ ਸੌਂ ਚੁੱਕੀ ਆ।
ਫਸਾਈ ਆਈ ਉਹਨੇ ਹੀ।
ਹਾਂਜੀ ਜੀ, ਆਪਾਂ ਆ ਗਏ ਆ ਹੋਟਲ 'ਚ ਤੇ ਭੈਣ ਦਾ ਵੀ ਜਿਹੜਾ ਵੀ ਗਏ ਹਸਪੀਟਲ, ਉੱਥੋਂ ਹੋ ਆਏ ਆ।
ਫਿਰ ਦਸ ਹਜ਼ਾਰ
ਹੁਣ ਆਪਾਂ ਖਾਣ ਲੱਗੇ ਆ ਮਨਚੂਰੀਅਨ ਤੇ ਹੋਰ।
ਤੀਹ ਮਨਾ ਪਹਿਲਾਂ।
ਤੇ ਆਪਾਂ ਆ ਗਏ ਉਹ ਹਸਪੀਟਲੋਂ ਤੇ ਉੱਥੇ ਟ- ਕਾਫੀ ਟਾਈਮ ਲੱਗ ਗਿਆ ਤੇ ਦੋ ਤਿੰਨ ਘੰਟੇ ਲੱਗ ਗਏ। ਫਿਰ ਆਪਾਂ ਆਏ ਆ ਵੀ ਹੋਟਲ 'ਚ ਪ੍ਰਸ਼ਾਦਾ ਪਾਣੀ ਛਕਣ।
ਰੈਸਟ।
ਅਹ, ਅਹ, ਹਾਂਜੀ ਮੈਮ, ਤੁਸੀਂ ਕੀ ਖਾਣਾ ਜੀ?
ਬਾਅਦ ਚ ਕਰ ਲਾਂਗੇ।
ਕਮ ਪਲੀਜ਼।
ਅਸੀਂ ਪਨੀਰ ਟਿੱਕਾ, ਮਨਚੂਰੀਅਨ।
ਹੋਰ ਕੁਛ? ਠੀਕ ਹੈ। ਤੇ ਕਾਕਾ ਸਾਡਾ ਦਿਆ ਖੇਡਣ, ਮਾਸੀ ਆਪਣੀ ਨਾਲ। ਚੈੱਕ ਕਰੋ।
ਗਗਨੀ।